ਕੀ ਹਾਲ ਚਾਲ ਹੈ ਹਰ ਦੋਸਤਾਂ ਮਿੱਤਰ, ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਵੀ ਮਿੱਤਰੋ, ਦਾਣੇ ਦੁਣੇ ਆ ਪਾ ਦਈਏ ਆਪਾਂ। ਤੇ ਅੱਜ ਆ ਬਾਈ ਉਨੱਤੀ ਤਰੀਕ, ਅੱਜ ਜਾਣਾ ਆਪਾਂ ਪਿੰਡ ਹੁਸਨਪੁਰ। ਠੀਕ ਆ ਜੀ, ਦੇਖ ਲਓ ਜਾਨਵਰ ਸਾਰੇ ਆਪਣੇ, ਤੇ ਬੱਚੇ ਦੇਖੋ ਇਧਰ ਉੱਡਣ ਲੱਗ ਗਏ। ਆ ਤਾਂ ਬੈਠਾ ਨਾ ਚੜ ਕੇ, ਦੂਜਾ ਉੱਤਰ ਗਿਆ, ਇੱਧਰ ਬੈਠਾ ਸੀਗਾ ਇੱਥੇ ਫੱਟੀ ਤੇ। ਹਾਂ ਵੀਰੇ, ਤੇ ਇੱਥੇ ਨਾ ਥੋੜੀ ਜਿਹੀ ਕਲੀ ਛੱਡ ਗਿਆ ਤੇ ਨਾ ਗਿੱਲਾ ਜਿਹਾ ਹੋ ਗਿਆ ਇੱਥੋਂ ਕੱਲ ਬਾਛੜ ਆ ਗਈ ਸਾਵੇ। ਇੱਥੇ ਤੇ ਮੋਹਰੀ ਦਿੰਦੀ ਨਾ ਚਾਨਣ ਜਿਹਾ। ਇੱਕ ਮਿੰਟ, ਆ ਵੇ ਬਈ ਇੱਥੇ ਕਿ ਆ ਵੀਡੀਓ 'ਚ ਨਹੀਂ ਦੱਸਦੀ ਮੇਰੇ ਹਿਸਾਬ ਨਾਲ ਯਾਰ, ਕਿੱਧਰ ਗਈ ਇਹ? ਆਹੀ ਆ ਹੈਂ, ਕਮਾਲ ਹੀ ਹੋ ਗਈ ਯਾਰ ਬਾਈ। ਉਹ ਹੈਗੀ ਟੇਢੀ ਆ, ਇਸੇ 'ਚ ਹੀ ਆ। ਇੱਧਰ ਦੀ ਆਉਂਦੀ ਆ ਬਾਛੜ, ਸੀਮੈਂਟ ਲਾਉਣ ਵਾਲਾ ਅੰਦਰਲੇ ਪਾਸੇ ਵੀ ਫੇਰ ਨਹੀਂ ਆਉਂਦੀ। ਬਾਹਰ ਵੀ ਮੇਰੇ ਹਿਸਾਬ ਨਾਲ ਲੱਗਿਆ ਤਾਂ ਹੈਗਾ, ਪਰ ਥੱਲੇ ਥੱਲੇ ਨਹੀਂ ਲੱਗੇ ਜਿੱਥੋਂ ਦੀ ਆਉਂਦੀ ਬਾਛੜ। ਬਾਕੀ ਆਹ ਦੇਖ ਲਓ ਆਪਣੇ ਜਾਨਵਰ, ਆਹ ਜੋੜੇ ਨੇ ਬੱਚੇ ਕੱਢਣ ਵਾਲੀ ਆ, ਪਤਾ ਨਹੀਂ ਕੱਢ ਲਏ ਹੁਣ, ਚੈੱਕ ਕਰਦੇ ਆ। ਹੁਣ ਦਰਵਾਜ਼ਾ ਭੇੜ ਕੇ ਤੇ ਕਲੀ ਛੱਡ ਦੇ ਸਾਰਿਆਂ ਨੂੰ ਪਹਿਲਾਂ। ਆਹ ਬਈ ਆ ਥੋੜ੍ਹੀ ਜਿਹੀ ਪਾ ਦਿੰਦੇ ਜਿੱਥੋਂ ਜਿੱਥੋਂ ਜੇ ਗਿੱਲਾ ਵਾ। ਬੋਤਲ ਆਪਣੀ ਰੱਖੀ ਵੀ ਆ ਵਿੱਚ, ਆਹ ਦੇਖ ਲਓ, ਚੱਕੋ ਆਹ ਲੈ, ਬਸ ਇੰਨੀ ਕੀ ਪਾਉਣੀ, ਬਾਹਲੀ ਨਾ ਮੁੜ ਕੇ ਉੱਡ ਉੱਡ ਕੇ ਨਾ ਵਿਚਾਰੇ ਇਹਨਾਂ ਦੀ ਅੱਖਾਂ ਉੱਖਾਂ 'ਚ ਪਈ ਜਾਂਦੀ ਰਹਿੰਦੀ ਆ। ਇਹ ਚੀਜ਼ ਦਾ ਵੀ ਧਿਆਨ ਰੱਖਣਾ ਤੁਸੀਂ। ਤੇ ਪਾ ਦੇਣੀ ਆ ਥੋੜ੍ਹੀ ਥੋੜ੍ਹੀ ਸਾਰੇ ਖੁੱਡੇ ਜੀ, ਉਹ ਤਾਂ ਕਿਉਂਕਿ ਕੋਈ ਵਾਇਰਸ ਨਹੀਂ ਆਉਂਦਾ ਬਾਈ, ਜਾਨਵਰ ਐਕਟਿਵ ਰਹਿੰਦੇ ਪੂਰੇ ਤਕੜੇ। ਦੋਨੇ ਖੁੱਡਾਂ 'ਚ ਹੀ ਪਾਵਾਂਗੇ। ਇਹ ਕੰਮ ਪਹਿਲਾਂ ਕਰ ਦਈਏ, ਮੁੜ ਕੇ ਇਹਨਾਂ ਨੂੰ ਦਾਣੇ ਰੱਖ ਦਾਂਗੇ, ਸਾਰੀ ਮਿੱਟੀ 'ਚ ਰਲਾ ਦਾਂਗੇ। ਤੇ ਨਾ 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 ਡਰਦੇ ਆ ਬਾਈ ਕਲੀ ਤੋਂ, ਦੇਖੋ ਚੱਕੋ ਜੀ ਬਸ। ਇਹਨੂੰ ਹੁਣ ਆਪਾਂ ਸੈੱਟ ਵੈਟ ਕਰ ਦੇਣਾ, ਮਿੱਟੀ 'ਚ ਹੀ ਰੋਲ ਕਰ ਦੇਣਾ ਇਹਨੂੰ। ਲਓ ਜੀ ਕਰੋ ਚੈੱਕ ਫਿਰ ਸਾਰੇ ਖੁੱਡੇ 'ਚ ਆਪਾਂ ਛਿੜਕਤੀ ਆ ਕਲੀ, ਪਾਤੀ ਆ ਥੋੜੀ ਥੋੜੀ ਤੇ ਮਿੱਟੀ 'ਚ ਰੋਲ ਕਰਤੀ। ਉਹ ਤਾਂ ਫਿਰ ਜਦੋਂ ਉੱਡਦੇ ਆ ਨਾ ਖੰਭ ਜਿਹੇ ਨਾਲ ਇਹਨਾਂ ਦੇ ਅੱਖਾਂ ਮੂੰਹ 'ਚ ਹੀ ਪੈਂਦੀ ਆ। ਮੇਰਾ ਵੀ ਸਾਹ ਥੋੜਾ ਜਿਹਾ ਔਖਾ ਹੋ ਗਿਆ, ਮੈਂ ਅੰਦਰ ਵੜ ਕੇ ਨਾ ਬਾਹਰ ਲਾ ਲਿਆ ਬਾਈ, ਚੜ੍ਹਦੀ ਆ ਯਾਰ, ਠੀਕ ਆ, ਤਾਂ ਕਰਕੇ। ਤੇ ਉਹ ਬੱਚੇ ਹੁਣ ਆਪਾਂ ਨਵੀਂ ਛਤਰੀ ਤੇ ਬਿਠਾਇਆ ਕਰਾਂਗੇ, ਆਪਾਂ ਤਾਂ ਨਹੀਂ ਬਿਠਾਉਂਦੇ, ਤੈਅ ਲਾਵਾਂਗੇ ਬਸ। ਮੈਂ ਤੁਹਾਨੂੰ ਕੱਲ੍ਹ ਵੀ ਕਿਹਾ ਸੀ ਟਾਈਮ ਨਹੀਂ ਬਾਈ ਲੱਗਦਾ। ਆਪਾਂ ਹੁਣ ਅੱਜ ਉਨੱਤੀ ਤਰੀਕ ਆ, ਅੱਜ ਉੱਥੇ ਜਾਣਾ ਆਪਾਂ ਹੁਸਨਪੁਰ, ਹਸਨਪੁਰ ਤੇ ਉੱਥੇ ਜਾ ਕੇ ਆ ਕੇ ਤੇ ਕੱਲ੍ਹ ਪਰਸੋਂ ਨੂੰ ਫਿਰ ਅੱਜ ਤੈਅ ਲੈ ਆਵਾਂਗੇ ਸ਼ਾਮੀ ਆ ਕੇ, ਤੇ ਕੱਲ੍ਹ ਪਰਸੋਂ ਨੂੰ ਲਾ ਦਾਂਗੇ, ਠੀਕ ਹੈ ਬਾਈ, ਨਵੀਂ ਤੈਅ। ਤੇ ਉਹ 'ਚ ਬੱਚੇ ਬਿਠਾਇਆ ਕਰਾਂਗੇ, ਤਿੰਨ ਬੱਚੇ, ਇੱਕ ਬੱਚਾ ਥੱਲੇ ਆ, ਦੋ ਬੱਚੇ ਇਹ ਆ, ਬਾਕੀ ਸਾਰਿਆਂ ਦੇ ਕੱਢਣ ਵਾਲੇ ਆ। ਤਾਂ ਹੀ ਕਰਕੇ ਬੱਚਿਆਂ ਦਾ ਟਾਈਮ ਤਾਂ ਨੇੜੇ ਹੀ ਆ। ਹੁਣ ਮੈਂ ਤੁਹਾਨੂੰ ਉਹ ਜੋੜੇ ਜਾ ਕੇ ਦਿਖਾਉਣਾ, ਕੱਢੇ ਆ ਕਿ ਨਹੀਂ ਕੱਢੇ।
ਇਹ ਲੱਗਦਾ ਤਾਂ ਹੈ। ਆ ਹਾ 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 ਹਾ, ਮੈਂ ਤੁਹਾਨੂੰ ਕੀ ਕਿਹਾ ਸੀ? ਦੇਖੋ ਫਿਰ, ਮੈਨੂੰ ਪਤਾ ਸੀ ਨਾ ਇਹਦੇ ਕੱਢਣ ਵਾਲੇ ਆ। ਛਲਕਾ ਜਿਹਾ ਦੇ ਉਰੇ। ਤੇ ਆਹ ਨਾ ਬਾਈ ਤੋੜ ਕੇ ਨਾ ਤੁਸੀਂ ਖੁੱਡੇ ਦੇ ਵਿੱਚ ਹੀ ਛੱਡ ਦਿਆ ਕਰੋ ਐਂ ਕਰਕੇ, ਚੂਰਾ ਚੂਰਾ ਕੈਲਸ਼ੀਅਮ ਹੁੰਦਾ ਇਹਦੇ 'ਚ ਨਿਰਾ, ਤੇ ਆਪੇ ਖਾ ਲੈਣਗੇ। ਆ ਲਓ ਦੇਖਿਓ ਤੁਹਾਡੇ ਸਾਹਮਣੇ ਇੱਥੇ ਵੱਡੇ ਜੋੜੇ ਖਾਣਗੇ, ਭਲਾ ਕੋਈ ਖਾ ਲਵੇ, ਕੋਈ ਚੱਕਰ ਨਹੀਂ। ਤੇ ਉਦੋਂ ਬਾਅਦ ਅਗਲਾ ਆਂਡਾ ਦੇਖ ਗਏ ਤਾਂ ਨਾ ਵੀ ਨਾ, ਕੁਛ ਨਹੀਂ ਕਹਿੰਦਾ ਮੈਂ। ਨਹੀਂ ਯਾਰ, ਇਹ ਤੇ ਹਜੇ ਕੋਈ ਕਰੈਕ ਨਹੀਂਗਾ, ਇਹ ਬਿਲਕੁਲ ਸਹੀ ਆ ਹਜੇ। ਇੱਕ ਹੀ ਬੱਚਾ ਕੱਢਿਆ ਬਾਈ, ਦੂਜਾ ਆਂਡਾ ਨਾ ਮੈਨੂੰ ਲੱਗਦਾ ਵੀ ਹੈਗਾ ਊਂ ਵਿੱਚ ਥੋੜ੍ਹਾ ਜਿਹਾ ਬਣਿਆ ਹੋਇਆ, ਪਤਾ ਨਹੀਂ ਪੂਰਾ ਹੀ ਬਣਿਆ ਹੋਵੇ, ਕੱਢੇ ਤੋਂ ਪਤਾ ਲੱਗ ਜੂ, ਦੋ ਤਿੰਨ ਦਿਨ ਉਡੀਕ ਲੈਂਦੇ ਆਪਾਂ। ਇਹਨੇ ਕੱਢ ਲਿਆ ਬਾਈ ਇੱਕ ਬੱਚਾ, ਮੈਂ ਤੁਹਾਨੂੰ ਕਿਹਾ ਸੀ ਨਾ ਤੇ ਕੱਢਣ ਵਾਲਾ ਹੀ ਆ। ਠੀਕ ਹੈ ਜੀ। ਤੇ ਆਹ ਇਹਦਾ ਪਾਰਟਨਰ ਹੈ ਕਬੂਤਰੀ ਦਾ, ਇਹਨਾਂ ਦੇ ਆਂਡੇ ਵੀ ਚੈੱਕ ਕਰ ਲੈਨੇ ਆ। ਦੇਖੋ ਬਾਈ ਫਿਰ ਫੇਰ ਚੜ੍ਹ ਕੇ ਬਹਿ ਗਏ ਆ, ਇਹ ਸੱਪਾਂ ਵਰਗੇ ਆ। ਦੇਖੋ ਦੋਨੇ ਐਕਟਿਵ ਹੁਣ ਨਹੀਂ ਮੈਂ ਬਾਈ ਇਹਨਾਂ ਨੂੰ ਦਾਣੇ ਦਿੰਦਾ, ਆਪੇ ਹੀ ਖਾਂਦੇ ਦੋਨੇ। ਠੀਕ ਹੈ ਜੀ। ਇਹਨਾਂ ਨੂੰ ਬਿਠਾਵਾਂਗੇ ਛਤਰੀ ਤਹਿ ਲਾ ਕੇ ਨਵੀਂ। ਚਲੋ ਜੀ, ਇਹਨਾਂ ਨੂੰ ਤਾਂ ਟਿਕੇ ਰਹਿਣ ਦਿਓ ਜਿੱਥੇ ਟਿਕੇ ਆ। ਚੱਲ ਗਏ ਬਾਹਰ ਤੇ ਕੁੱਜੀ ਤੇ ਦਾਣੇ ਰੱਖ ਦਗੇ ਹੁਣ ਇਹਨਾਂ ਨੂੰ। ਆਹ ਬਈ ਕੁੱਜੀ ਧੋ ਕੇ ਭਰ ਕੇ ਰੱਖ ਦਿੰਨੇ ਆ। ਲਓ ਬਈ ਕਲੀ ਛਿੜਕਤੀ ਆਪਾਂ, ਤੁਹਾਨੂੰ ਦਿਖਾਉਣਾ ਮੈਂ, ਇੱਕ ਮਿੰਟ ਰੁਕੋ। ਆਹ ਲਓ, ਇੱਧਰ ਨੂੰ ਹਲਕੀ ਹਲਕੀ ਛਿੜਕਤੀ ਤੇ ਇੱਧਰ ਥੋੜੀ ਜ਼ਿਆਦਾ ਹੀ ਛਿੜਕੀ ਗਈ, ਪਰ ਉਹ ਇਹ ਉੜਦੀ ਨੀ ਗੀ, ਵਿੱਚ ਹੀ ਨੱਪਤੀ ਆਪਾਂ, ਘਾਚਾ ਮੋਚਾ ਕਰਤਾ ਇਹਦਾ। ਠੀਕ ਆ, ਓਕੇ ਜੀ। ਤੇ ਇੱਧਰਲੇ ਵੀ ਜਾਨਵਰ ਦੇਖ ਲਓ। ਆਹ ਦੇਖੋ, ਆਹ ਵੀ ਕਬੂਤਰੀ ਆਂਡੇ ਤੇ ਬੈਠੀ ਆ, ਆਹ ਵੀ ਕਬੂਤਰੀ ਆਂਡੇ ਤੇ ਬੈਠੀ, ਆਹ ਵੀ ਬੈਠੀ ਆ, ਉਹ ਵੀ ਬੈਠੀ ਆ। ਇਹਨਾਂ ਨੇ ਹਜੇ ਧਰੇ ਨੀ ਗਏ। ਠੀਕ ਹੈ ਜੀ। ਆਹੀ ਹੈ ਬਈ ਇੱਧਰ ਜਾਨਵਰ। ਤੇ ਬਾਕੀ ਸੰਜੂ ਨੂੰ ਤਿੰਨ ਚਾਰ ਜਾਨਵਰ ਦੇਣੇ ਆ ਬਾਈ, ਉਹ ਆਊਗਾ ਕੱਲ੍ਹ ਨੂੰ, ਕੱਲ੍ਹ ਨੂੰ ਆਊਗਾ ਉਹ ਸੰਜੂ, ਵਲੋਗ ਬਣਾਵਾਂਗੇ ਆਪਾਂ। ਤਿੰਨ ਚਾਰ ਜਾਨਵਰ ਦੇਣੇ ਉਹਨੂੰ, ਇੱਕ ਤਾਂ ਆਹ ਬੱਚਾ ਦੇ ਦੇਣਾ, ਦੋ ਤਿੰਨ ਥੱਲੇ ਆ, ਆਇਆ ਨਾ ਟੂਸੇ ਡੰਡੇ ਵਾਲਾ ਬੱਚਾ ਆਪਣਾ। ਤੇ ਬਾਕੀ ਦੋ ਤਿੰਨ ਜਾਨਵਰ ਥੱਲੇ, ਤਿੰਨ ਚਾਰ ਜਾਨਵਰ ਉਹਨੂੰ ਦੇ ਦੇਣੇ ਆ ਆਪਾਂ। ਤੇ ਆਹ ਦੋਨੇ ਬੱਚੇ ਦਾ ਹਜੇ ਡਾਵਾਂਗੇ ਆਪਾਂ। ਆ ਰਿਹਾ ਆਪਣਾ ਬਰੜਾ, ਉਹ ਪਿੱਛੇ ਰੱਤਾ ਬੈਠਾ ਇਹਦੇ। ਇਹਨਾਂ ਦਾ ਹਜੇ ਆਪਣਾ ਕੋਈ ਸਲਾਹ ਨਹੀਂ ਗੀ ਚੁਕਾਉਣ ਦੀ ਜਾਂ ਜਿਵੇਂ ਵੀ, ਵੈਸੇ ਤਾਂ ਨਹੀਂ ਦੇਣੇ ਇਹ, ਬਾਕੀ ਸੀਜ਼ਨ ਤੋਂ ਬਾਅਦ ਦੇਖਾਂਗੇ। ਕੇਰਾਂ ਕਢਾ ਕੇ ਚੰਗੀ ਤਰ੍ਹਾਂ ਸੀਜ਼ਨ ਨੂੰ ਕੱਢ ਕੇ ਫਿਰ ਇਹਨਾਂ ਦਾ ਵੇਖਾਂਗੇ ਕੀ ਰਿਜ਼ਲਟ ਦਿੰਦੇ ਕੀ ਨਹੀਂ, ਫਿਰ ਦੇਖਾਂਗੇ ਬਾਈ। ਓਕੇ। ਤੇ ਉਦੋਂ ਬਾਅਦ ਚ ਬਾਈ ਹੁਣ ਕੱਢੂਗੀ, ਉਧਰੋਂ ਤੱਕ ਜੋੜੀ ਨੇ ਕੱਢ ਲਿਆ, ਹੁਣ ਕੱਢਣਗੇ ਆਹਾ ਤੇ ਆਹ ਵਾਲੀ ਕਬੂਤਰੀ ਆਪਣੀ, ਇਹ ਦੋਨੇ ਕੱਢਣਗੇ ਬੱਚੇ ਪਹਿਲਾਂ। ਉਦੋਂ ਬਾਅਦ ਕੱਢੂਗੀ ਆਹ ਵਾਲੀ, ਫਿਰ ਕੱਢੂਗੀ ਉਹ ਵਾਲੀ, ਫਿਰ ਜਿਹੜੇ ਧਰਨਗੇ ਉਹ ਕੱਢਣਗੇ। ਠੀਕ ਹੈ ਜੀ। ਬਾਕੀ ਇੱਕ ਜੋੜਾ ਤੁਹਾਨੂੰ ਦੱਸਿਆ ਸੀਗਾ ਚੀਨੀ ਦਾ ਥੱਲੇ ਲਾਇਆ ਹੋਇਆ, ਉਹ ਵੀ ਆਪਾਂ ਜੋੜਾ ਉੱਪਰ ਚੱਕ ਲਿਆਵਾਂਗੇ। ਤੇ ਆਹ ਸ਼ਾਹ ਅੱਖਾਂ ਦਾ ਜੋੜਾ ਵੀ ਪੱਕਾ ਹੋ ਗਿਆ।
ਆਹ ਨਵਾਂ ਲਾਇਆ ਸੀਗਾ ਨਾ ਜਿਹੜਾ ਥੱਲੇ ਸੀਗਾ, ਇਹ ਤਾਂ ਛੱਡਤਾ ਆਪਾਂ ਖੁੱਡਿਆਂ ਦੇ ਵਿੱਚ, ਕੱਲ੍ਹ ਹੀ ਛੱਡਿਆ ਮੈਂ। ਤੇ ਇਹ ਜਗਰੂਪ ਬਾਈ ਲਾ ਕੇ ਗਿਆ ਸੀਗਾ। ਕਬੂਤਰੀ ਇਹ ਵੀ ਬਹੁਤ ਚੰਗੀ ਤੇ kabootar ਆਪਣਾ ਪਹਿਲਾਂ ਵੀ ਇਹਦੇ ਬੱਚੇ ਕਢਾਏ ਵਧੀਆ ਉੱਡਦੇ, ਜਾਣੀ ਰਿਜ਼ਲਟ ਦਿੰਦੇ ਆ ਪੂਰਾ ਵਧੀਆ। ਘਰ ਦਾ ਹੀ ਆ ਪੱਠਾ ਇਹ ਵੀ ਆਪਣਾ। ਆਹ ਸ਼ਾਖੀਆਂ ਲਾਤਾ, ਠੀਕ ਹੈ। ਦੱਸਿਓ ਬਾਈ ਕਮੈਂਟ ਕਰਕੇ ਕਿੱਦਾਂ ਲੱਗਾ ਜੋੜਾ। ਦੇਖ ਲਓ ਸ਼ਾਖਾ ਚੱਕੋ ਜੀ। ਕਿੱਧਰ ਚੱਲਿਆ? ਥੱਲੇ ਆ ਜਾ ਤੂੰ, ਇੱਥੇ ਕੁੱਟੂ ਤੈਨੂੰ ਕੋਈ। ਆ ਜਾ ਆ ਜਾ। ਹੂੰ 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 ਹੂੰ। ਚਲੋ ਬਾਈ ਫਿਰਦੇ ਰਹਿੰਦੇ, ਇਹਨਾਂ ਨੂੰ ਬੜਾ ਤੰਗ ਨਹੀਂ ਕਰਦੇ ਆਪਾਂ। ਉਹ ਕਬੂਤਰੀ ਮੇਰੇ ਹਿਸਾਬ ਨਾਲ ਆਂਡਾ ਧਰੂਗੀ ਅੱਜ ਲੱਗਦਾ ਮੈਨੂੰ। ਉਹਦੇ kabootar ਡੱਕੇ ਜਿਹੇ ਇਕੱਠੇ ਕਰ ਕਰ ਦਈ ਜਾਂਦਾ ਨਾ, ਬਹੁਤ ਧਰੂਗੀ, ਲਾਜ਼ਮੀ ਧਰੂਗੀ ਅੱਜ ਸ਼ਾਮ ਤੱਕ ਇਹਨੇ ਧਰ ਲੈਣਾ। ਚੰਗੀ ਗੱਲ ਆ, ਚੱਲ ਮਿਹਨਤ ਪੱਲੇ ਪੈ ਜੂ। ਠੀਕ ਆ ਬਾਈ। ਤੇ ਆਹ ਸੜਕ ਦੇ ਤੁਹਾਡੇ ਸਾਹਮਣੇ ਕਲੀ ਕੁੱਜੀਆਂ ਭਰ ਕੇ ਰੱਖਤੀਆਂ ਦੋਨੇ, ਉਧਰ ਵੀ ਇੱਧਰ ਵੀ। ਤੇ ਹੁਣ ਇਹਨਾਂ ਨੂੰ ਟਰੇਆਂ ਰੱਖ ਦਿੰਦੇ ਦਾਣਿਆਂ ਦੀਆਂ ਤੇ ਆਪੇ ਖਾਈ ਜਾਣਗੇ। ਤੇ ਆਪਾਂ ਬਾਈ ਚੱਲ ਗਏ ਉਧਰ ਨੂੰ ਰਵਾਨਾ ਹੋਈਏ, ਬਲੌਗ ਬਣਾਵਾਂਗੇ ਆਪਾਂ, ਠੀਕ ਹੋ ਵੀ। ਚਲੋ ਫਿਰ ਲਓ ਵੀ ਦਾਣੇ ਖਾ ਲਓ, ਖਾਓ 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 ਖਾਓ, ਆਜੋ ਆਜੋ ਆਜੋ, ਆਜੋ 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 ਆਜੋ। ਚਲੋ ਜੀ ਉਧਰ ਚੱਲ ਗਏ। ਆਹ ਚੱਕ ਲਈ ਟਰੇ ਇਹਨਾਂ ਦੀ ਵੀ, ਇਹਨਾਂ ਨੂੰ ਵੀ ਬਾਈ ਪਾ ਦੇ ਟਾਈਮ ਨਾਲ ਦਾਣੇ, ਫਿਰ ਬੇਫਿਕਰੇ ਆਪਾਂ ਵੀ। ਆਲੂ ਸੋਹਣੇ ਖਾਈ ਚੱਲੋ। ਠੀਕ ਆ ਬਾਈ, ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ Subscribe, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਮਿਲਦੇ ਆ ਮਿੱਤਰੋ ਹਸਨਪੁਰ, ਪਹੁੰਚੋ ਤੁਸੀਂ ਵੀ ਅੱਜ ਜਲਦੀ ਜਲਦੀ।